ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। 35ਵਾਂ ਕਬੱਡੀ ਕੱਪ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ। ਇੱਥੇ ਵਿਸ਼ੇਸ਼ ਤੌਰ ਤੇ ਬੈਸਟ ਰੇਡਰਾਂ ਤੇ ਜਾਫੀਆਂ ਨੂੰ ਟਰੈਕਟਰ 3600 ਫੋਰਡ ਇਨਾਮ ਦੇ ਵਿੱਚ ਦਿੱਤੇ ਜਾਣੇ ਆ। ਦੇਖਦੇ ਆ ਇਸ ਮੈਚ ਦੇ ਵਿੱਚ, ਇਸ ਕਬੱਡੀ ਕੱਪ ਦੇ ਵਿੱਚ ਜਿਹੜੇ ਕਿ ਫੋਰਡ 3600 ਕਿਹੜੇ ਪਲੇਅਰ ਲੈ ਕੇ ਜਾਂਦੇ ਆ। ਇਹ ਜਿਹੜਾ ਕਬੱਡੀ ਕੱਪ ਆ ਕਿੱਥੇ ਹੋਵੇਗਾ ਤੇ ਕਦੋਂ ਹੋਵੇਗਾ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਪਿੰਡ ਜਗਤ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਇਹ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਸ ਕਬੱਡੀ ਕੱਪ ਤੇ ਪਹਿਲਾ ਇਨਾਮ 81,000, ਦੂਜਾ ਇਨਾਮ 71,000, ਤਿੰਨ ਜਿਹੜੇ ਆਲ ਓਪਨ ਦੀਆਂ ਟੀਮਾਂ ਵਿੱਚੋਂ ਖਿਡਾਰੀ ਬਾਹਰੋਂ ਖੇਡਣਗੇ ਤੇ ਆਲ ਓਪਨ ਦੇ ਜਿਹੜੇ ਕਿ ਚਾਰ ਜਿਹੜੇ ਕਿ ਕਬੱਡੀ ਦੀਆਂ ਟੀਮਾਂ ਪਹੁੰਚ ਰਹੀਆਂ, ਦੋ ਆਲ ਓਪਨ ਦੇ ਮੈਚ ਇੱਥੇ ਖਿਡਾਏ ਜਾਣੇ ਆ। ਇਹ ਜਿਹੜਾ ਕਬੱਡੀ ਕੱਪ ਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਇਹ ਜਿਹੜਾ ਕਬੱਡੀ ਕੱਪ ਆ ਸ਼੍ਰੀ ਮੁਕਤਸਰ ਸਾਹਿਬ ਵਿੱਚ ਪਿੰਡ ਜਗਤ ਸਿੰਘ ਵਾਲਾ ਦੇ ਵਿੱਚ ਕਰਵਾਇਆ ਜਾ ਰਿਹਾ। ਇਹ ਕਬੱਡੀ ਕੱਪ 24, 25, 26 ਸਤੰਬਰ ਵਾਲੇ ਦਿਨ ਕਰਵਾਇਆ ਜਾ ਰਿਹਾ। ਇਸ ਕਬੱਡੀ ਕੱਪ ਤੇ ਫੋਰਡ ਇਨਾਮ ਦਿੱਤੇ ਜਾਣੇ ਆ, ਫੋਰਡ ਟਰੈਕਟਰ 3600 ਇਨਾਮ ਦਿੱਤੇ ਜਾਣੇ ਆ। 3600 ਜਿਹੜਾ ਕਿ ਟਰੈਕਟਰ ਆ ਫੋਰਡ ਦਾ, ਉਹ ਇਨਾਮ ਵਜੋਂ ਦਿੱਤੇ ਜਾਣੇ ਆ। ਇਹ ਜਿਹੜੇ ਦੋ ਟਰੈਕਟਰ ਆ, ਬੈਸਟ ਇੱਕ ਰੇਡਰ ਨੂੰ ਦੇਣਾ ਹੈ, ਇੱਕ ਬੈਸਟ ਜਾਫੀ ਨੂੰ ਦਿੱਤਾ ਜਾਣਾ ਹੈ ਜੀ। ਇਹ ਜਿਹੜਾ ਕਬੱਡੀ ਕੱਪ ਆ 24, 25, 26 ਸਤੰਬਰ ਵਾਲੇ ਦਿਨ ਕਰਵਾਇਆ ਜਾ ਰਿਹਾ, ਪਿੰਡ ਜਗਤ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਹੋਣ ਜਾ ਰਿਹਾ ਜੀ। ਧੰਨਵਾਦ।